ਟਰੰਪ ਦੀ ਪੋਸਚਰਿੰਗ ਨਾਲ ਜਿਹੜੀ ਲਿਬਰਲ ਪਾਰਟੀ ਹੈ, ਬੈਕ ਇਨ ਰੈਕਨਿੰਗ ਹੈ। ਉਹਦਾ ਮਤਲਬ ਹੈ ਵਾਪਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੁੱਦਾ ਮਿਲ ਗਿਆ, ਜੜ ਮਿਲ ਗਈ। ਤਾਂ ਮਾਰਕ ਕਾਰਨੀ ਦੀ ਪਹਿਲੀ ਸਪੀਚ ਜਿਹੜੀ ਹੈ, ਉਹਨੇ ਕਿਹਾ, "Canada will never be part of U S." Trump ਦੀ ਜਿਹੜੀ ਪੋਸਚਰਿੰਗ ਹੈ ਕਿ ਮੈਂ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾ ਦੇਣੀ ਹੈ, ਇਹ ਕਿਸੇ ਵੀ ਕੈਨੇਡੀਅਨ ਨੂੰ, ਸੈਲਫ ਰਿਸਪੈਕਟਿੰਗ ਕੈਨੇਡੀਅਨ ਨੂੰ ਐਕਸੈਪਟੇਬਲ ਨਹੀਂ ਹੋਊ। ਟਰੰਪ ਦਾ ਜਿੱਤਣ ਦਾ ਕਾਰਨ ਇੱਕ ਪੁਆਇੰਟ ਦੋ ਪਰਸੈਂਟ ਵੋਟਾਂ। ਇਹ ਨਹੀਂ ਸੀਗਾ ਵੀ ਸਾਰੇ ਅਮਰੀਕਾ ਨੇ ਜਾ ਕੇ ਕਹਿਤਾ ਵੀ ਸਾਨੂੰ ਟਰੰਪ ਹੀ ਚਾਹੀਦਾ। ਐਲਨ ਮਸਕ ਖੜਾ ਹੁੰਦਾ, ਵਾਈਟ ਹਾਊਸ ਦਾ ਇੱਕ ਡੈਕੋਰਮ ਹੈ ਵੀ ਇੱਥੇ ਬੰਦਾ ਆਹ ਵਾਲੇ ਕੱਪੜੇ ਪਾ ਕੇ ਖੜ ਸਕਦਾ।
ਬਿਲਕੁਲ।
ਮਸਕ ਉਹ ਕੱਪੜੇ ਵੀ ਨਹੀਂ ਪਾਉਂਦਾ। ਮਸਕ ਆਪਣੇ ਵਾਈਟ ਹਾਊਸ ਦੇ ਵਿੱਚ ਪ੍ਰੈਜ਼ੀਡੈਂਟ ਜਦੋਂ ਕੰਮ ਕਰ ਰਿਹਾ ਹੁੰਦਾ, ਆਪਣਾ ਬੱਚਾ ਨਾਲ ਚੁੱਕ ਕੇ ਲੈ ਜਾਂਦਾ।
ਜੀ।
Musk is trying to make a statement that I am more powerful. ਲੋਕਾਂ ਨੂੰ ਐਕਸੈਪਟੇਬਲ ਕਿਵੇਂ ਹੋਏਗਾ ਕਿ ਜਿਹੜੇ ਬੰਦੇ ਨੂੰ ਅਸੀਂ ਵੋਟ ਨਹੀਂ ਪਾਈ, ਰਾਈਟ, ਅਸੀਂ ਤਾਂ ਪ੍ਰੈਜ਼ੀਡੈਂਟ ਨੂੰ ਨਹੀਂ ਪਾਈ, ਇਹ ਪ੍ਰੈਜ਼ੀਡੈਂਟ ਦੇ ਉੱਤੇ ਇੱਕ ਬੰਦਾ ਗਾਂਹ ਚੜ੍ਹ ਕੇ, ਸਿਰ ਚੁੱਕ ਕੇ ਉਹਦੇ ਆਪਣਾ ਬੱਚਾ ਲੈ ਕੇ ਤੁਰਿਆ ਫਿਰਦਾ, ਉਹ ਆਪਣੇ ਕੱਪੜਿਆਂ ਦਾ ਡੈਕੋਰਮ ਨਹੀਂ ਰੱਖਦਾ, ਉਹ ਪ੍ਰੈਜ਼ੀਡੈਂਟ ਨੂੰ ਇੰਟਰਰਪਟ ਕਰਦਾ।
ਬਿਲਕੁਲ। ਤੁਹਾਨੂੰ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਇਹ ਜਿਹੜਾ ਮਿਕਸ ਇਕਨੋਮੀ ਦਾ ਫਾਰਮੂਲਾ ਸੀ, ਇਹਨੂੰ ਫਲੌਪ ਕਰਨਾ ਚਾਹੁੰਦੇ ਨੇ, ਇਹਨੂੰ ਖਤਮ ਕਰਕੇ ਪੂਰਾ ਕੈਪੀਟਲਿਸਟ ਬਣਾਉਣਾ ਚਾਹੁੰਦੇ ਨੇ ਅਮਰੀਕਾ?
ਆਮ ਸੋ ਸੌਰੀ। ਮਰਡਰਸ, ਰੇਪ, ਇਹ ਜਿਹੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਅਮਰੀਕਾ ਹੁੰਦੀਆਂ। ਜਦੋਂ ਟਰੰਪ ਜਿੱਤਿਆ ਸੀ, ਮਸਕ ਨੇ ਸਟੇਟਮੈਂਟ ਮਾਰੀ ਸੀ ਕਿ ਆਹ ਇਲੈਕਸ਼ਨ ਤਰੂਦੋ ਹਰਾ ਦਾਂਗੇ।
ਹੂੰ
ਸੋ ਇੱਕ ਇਨਸਾਨ ਇੱਕ ਕੰਟਰੀਜ਼ ਦੀ ਪੋਲਿਟਿਕਸ ਡਿਸਕਸ ਕਰ ਰਿਹਾ ਹੈ, ਉਹਦਾ ਬੈਕਲੈਸ਼ ਹੋਣਾ ਬਿਲਕੁਲ ਵਾਜਿਬ ਹੈ।
ਇਲੀਗਲ ਮਾਈਗ੍ਰੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਜਿਵੇਂ ਟਰੰਪ ਨੇ ਪਹਿਲਾਂ ਆਉਣ ਸਾਰ ਇਹੀ ਸਟੈਪ ਲਿਆ ਸੀ ਵੀ ਮੈਂ ਇਲੀਗਲ ਮਾਈਗ੍ਰੇਸ਼ਨ ਨੂੰ ਵਾਪਸ ਭੇਜਾਂ, ਤਾਂ ਉਹਨਾਂ ਨੇ ਕਈ ਜਹਾਜ਼ ਭਰ ਭਰ ਕੇ ਭੇਜੇ ਵੀ, ਪਰ ਮੌਜੂਦਾ ਸਮੇਂ 'ਚ ਸਥਿਤੀ ਕੁਝ ਹੋਰ ਲੱਗਦੀ ਹੈ।
ਟਰੰਪ ਇੱਕ ਸ਼ੋਮੈਨ ਹੈ।
ਹੂੰ
ਉਹਨੇ ਉਦੋਂ ਵੀ ਜਹਾਜ਼ ਭੇਜੇ, ਉਹਨੂੰ ਹਰ ਵੇਲੇ ਇੱਕ ਹੈਡਲਾਈਨ ਚਾਹੀਦੀ। ਆ ਜਿਹੜਾ ਫੈਮਿਲੀ ਰੀਯੂਨੀਫਿਕੇਸ਼ਨ ਹੈ, ਇੱਕ ਬੜਾ ਨੈਚੁਰਲ ਪ੍ਰੋਸੈਸ ਹੈ, ਜਿੱਥੇ ਕਿ ਇਮੀਗ੍ਰੈਂਟ ਜਿਹੜਾ ਗਿਆ, ਉਹਦੀ ਫੈਮਿਲੀ ਨੂੰ ਉਹਦੇ ਨਾਲ ਆ ਕੇ ਰਹਿਣ ਦਾ, ਕੰਮ ਕਰਨ ਦਾ ਹੱਕ ਹੋਣਾ ਚਾਹੀਦਾ। ਕੋਲੋਨਾਈਜੇਸ਼ਨ ਜਾਂ ਅਨੈਕਸੇਸ਼ਨ ਵਾਰ।
ਹੂੰ
ਸੋ ਇਹ ਬੜਾ ਵੱਡਾ ਮਸਲਾ ਮਿਲ ਗਿਆ ਲਿਬਰਲ ਪਾਰਟੀ ਨੂੰ, ਜਿਹੜਾ ਕਿ ਮੈਨੂੰ ਲੱਗਦਾ ਹੁਣ ਪੀਅਰ ਪੀਅਰ ਪੋਲੀਵਰ ਨੂੰ, ਪੀਅਰ ਪੋਲੀਵਰ ਜਿਹੜੇ ਕੰਜ਼ਰਵੇਟਿਵ ਲੀਡਰ ਹੈ, ਉਹਨਾਂ ਨੂੰ ਥੋੜਾ ਜਿਹਾ ਮੁਸ਼ਕਲ ਹੋਊਗਾ ਹੈਂਡਲ ਕਰਨਾ।
ਜੀ। ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪ੍ਰੋਗਰਾਮ ਪ੍ਰਵਾਸਨਾਮਾ ਲੈ ਕੇ ਹਾਜ਼ਰ ਹਾਂ ਤੇ ਤੁਹਾਡਾ ਸਵਾਗਤ ਕਰਦੇ ਹਾਂ। ਪ੍ਰੋਗਰਾਮ ਦੇ ਵਿੱਚ ਸਾਡੇ ਵਿੱਚ ਮੌਜੂਦ ਹੋਣਗੇ ਵੀਜ਼ਾ ਐਕਸਪਰਟ ਤੇ ਕੰਸਲਟੈਂਟ Rupinder Singh ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਗੁਰਪਿਆਰ ਜੀ, ਤੇ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ।
ਸਰ, ਮਾਰਕ ਕਾਰਨੇ ਜੋ ਲਿਬਰਲ ਪਾਰਟੀ ਦੇ ਲੀਡਰ ਚੁਣੇ ਗਏ ਨੇ, ਤੁਸੀਂ ਉਹਨਾਂ ਤੋਂ ਕੀ ਉਮੀਦ ਰੱਖਦੇ ਹੋ? ਉਹਨਾਂ ਦਾ ਕੀ ਏਜੰਡਾ ਹੋਊਗਾ ਇਮੀਗ੍ਰੇਸ਼ਨ ਰੂਲਸ ਨੂੰ ਲੈ ਕੇ, ਜਾਂ ਜਿਹੜੇ ਟਰੰਪ ਨੇ ਟੈਰਿਫ ਲਗਾਏ ਨੇ ਉਹ ਕਿਵੇਂ ਨਜਿੱਠਣਗੇ?
ਇੱਦਾਂ ਜੀ, ਮਾਰਕ ਕਾਰਨੀ ਜਿਹੜੇ ਬਣੇ ਨੇ, ਉਹ ਹੁਣ ਉਹਨਾਂ ਕੋਲ ਇੱਕ ਮਸਲਾ ਆ ਗਿਆ।
ਜੀ।
ਉਹ ਹੁਣ ਆਪਣੇ ਆਪ ਨੂੰ ਕੈਨੇਡਾ ਦਾ ਪ੍ਰੋਟੈਕਟਰ ਪ੍ਰੋਜੈਕਟ ਕਰਨਗੇ।
ਹੂੰ
ਠੀਕ ਹੈ ਜੀ, ਇਮੀਗ੍ਰੇਸ਼ਨ ਤੇ ਮੈਂ ਆਉਣਾ ਬਾਅਦ ਚ।
ਜੀ।
ਜਿਹੜੀ ਲਿਬਰਲ ਪਾਰਟੀ ਨੌਂ ਸਾਲ ਰਾਜ ਕੀਤਾ ਤੇ ਤਰੂਦੋ ਦੇ ਕਰਕੇ ਉਹਨਾਂ ਨੂੰ ਸੈਟਬੈਕ ਲੱਗ ਗਿਆ ਸੀ, ਜਿਹੜਾ ਕਿ ਲੱਗਿਆ ਸੀ ਵੀ ਇਲੈਕਸ਼ਨ ਹੀ ਕੰਜ਼ਰਵੇਟਿਵ ਜਿੱਤ ਲੈਣਗੇ।
ਜੀ। ਹੂੰ
ਟਰੰਪ ਦੀ ਪੋਸਚਰਿੰਗ ਨਾਲ ਜਿਹੜੀ ਲਿਬਰਲ ਪਾਰਟੀ ਹੈ, ਬੈਕ ਇਨ ਰੈਕਨਿੰਗ ਹੈ। ਉਹਦਾ ਮਤਲਬ ਹੈ ਵਾਪਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੁੱਦਾ ਮਿਲ ਗਿਆ, ਜੜ ਮਿਲ ਗਈ।
ਹੂੰ
ਜੇ ਤੁਸੀਂ ਦੇਖੋ ਤਾਂ ਮਾਰਕ ਕਾਰਨੀ ਦੀ ਪਹਿਲੀ ਸਪੀਚ ਜਿਹੜੀ ਹੈ, ਉਹਨੇ ਕਿਹਾ, "Canada will never be part of U S."
ਜੀ।
ਉਹਨੇ ਫਿਰ ਕਿਹਾ ਵੀ ਸਾਰੇ ਕੈਨੇਡੀਅਨ ਰਲ ਜਾਓ। ਠੀਕ ਹੈ ਜੀ, ਬੜੀਆਂ ਗੱਲਾਂ ਉਹਨੇ ਕੀਤੀਆਂ, ਕਿਉਂਕਿ ਟਰੰਪ ਦੀ ਜਿਹੜੀ ਪੋਸਚਰਿੰਗ ਹੈ ਕਿ ਮੈਂ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾ ਦੇਣੀ ਹੈ, ਇਹ ਕਿਸੇ ਵੀ ਕੈਨੇਡੀਅਨ ਨੂੰ, ਸੈਲਫ ਰਿਸਪੈਕਟਿੰਗ ਕੈਨੇਡੀਅਨ ਨੂੰ ਐਕਸੈਪਟੇਬਲ ਨਹੀਂ ਹੋਊਗੀ।
ਜੀ।
ਹੁਣ ਕਮਿੰਗ ਬੈਕ, ਲਿਬਰਲ ਪਾਰਟੀ ਕੋਲ ਇੱਕ ਮੁੱਦਾ ਆ ਗਿਆ।
ਹੂੰ
ਉਹ ਕਹਿੰਦੇ ਅਸੀਂ ਤਾਂ ਜੀ ਕੈਨੇਡਾ ਨੂੰ ਬਚਾਉਣਾ ਅਮਰੀਕਾ ਤੋਂ।
ਜੀ।
ਉਹ ਬੜੀ ਸਿਆਣਪ ਨਾਲ ਗੱਲ ਕਰ ਰਹੇ। ਜੇ ਆਪਾਂ ਟਰੂਡੋ ਦੇ ਪਿੱਛੇ ਚੱਲੀਏ ਤਾਂ ਟਰੂਡੋ ਨੇ ਅਪੀਲ ਕੀਤੀ ਆਪਣੀ ਇਲੈਕਸ਼ਨ ਦੇ ਉਹਦੇ you know ਭਾਸ਼ਣਾਂ 'ਚ
ਜੀ।
ਕਿ ਜਿਹੜੇ ਅਮਰੀਕਨ ਨੇ ਉਹ ਸਾਡੇ ਨਾਲ ਨੇ, ਅਸੀਂ ਸਾਰੀਆਂ ਜੰਗਾਂ ਇਕੱਠੇ ਲੜੀਆਂ, ਚਾਹੇ ਅਫਗਾਨਿਸਤਾਨ ਹੈ, ਚਾਹੇ ਵਰਲਡ ਵਾਰ ਹੈ, ਜੋ ਵੀ ਹੈ।
ਹੂੰ
ਉਹਨੇ ਪੀਪਲ ਟੂ ਪੀਪਲ ਕੰਟੈਕਟ ਬਣਾਇਆ।
ਜੀ।
ਉਹਨੇ ਕਿਹਾ ਵੀ ਅਸੀਂ ਅਪੋਜ਼ ਕਰਦੇ ਹਾਂ ਯੂ ਐਸ ਗਵਰਨਮੈਂਟ ਪਾਲਿਸੀਜ਼ ਦੀਆਂ। ਉਹਨੇ ਕਿਉਂਕਿ ਉਹਨਾਂ ਨੂੰ ਪਤਾ ਟਰੰਪ ਤੇ ਜਿਹੜੀ ਡੈਮੋਕ੍ਰੈਟਸ ਹੈ, ਉਹਨਾਂ ਵਿੱਚ ਵੋਟ ਦਾ ਡਿਫਰੈਂਸ ਇੱਕ ਪਰਸੈਂਟ ਦਾ ਸੀ, ਸਵਾ ਕੁ ਪਰਸੈਂਟ ਦਾ।
ਜੀ। ਹੂੰ
ਸੋ ਬੜੀ ਵੱਡੀ ਕਨਸਟੀਚੁਐਂਸੀ ਹੈ ਯੂ ਐਸ ਦੇ ਵਿੱਚ ਜਿਹੜੀ ਟਰੰਪ ਦੀਆਂ ਪਾਲਿਸੀਜ਼ ਨੂੰ ਐਕਸੈਪਟ ਨਹੀਂ ਕਰਦੀ।
ਹੂੰ
ਜੇ ਹੁਣ ਤੁਸੀਂ ਦੇਖੋ ਟਰੰਪ ਦੀਆਂ ਪਾਲਿਸੀਜ਼ ਵਾਲ ਸਟਰੀਟ ਤੇ, ਜਿਹੜੀਆਂ ਉਹਦੀਆਂ ਇਕਨੋਮਿਕ ਪਾਲਿਸੀਜ਼ ਹੈ, ਜਿੰਨਾ ਵਾਲ ਸਟਰੀਟ ਤੇ ਟਰੰਪ ਦੀ ਪਾਲਿਸੀਜ਼ ਕਰਕੇ ਨੁਕਸਾਨ ਹੋਇਆ ਚਾਰ ਟ੍ਰਿਲੀਅਨ ਡਾਲਰ ਦਾ, ਉਹ ਇੰਡੀਆ ਦੀ ਸਟਾਕ ਮਾਰਕੀਟ ਦੇ ਵੈਲਿਊਏਸ਼ਨ ਦੇ ਤਕਰੀਬਨ ਬਰਾਬਰ ਆ।
ਹੂੰ
ਇੰਨਾ ਕੁ ਟਰੰਪ ਦੀ ਪਾਲਿਸੀਜ਼ ਕਰਕੇ ਟਰੰਪ ਨੇ ਫੈਸਲਾ ਕੀਤਾ ਸੀ ਮੈਂ ਪੰਜਾਹ ਪਰਸੈਂਟ ਲਾ ਦੇਣੇ ਕੈਨੇਡਾ ਦੇ ਟੈਰਿਫ।
ਜੀ।
ਸੋ ਉਹਨੂੰ ਵਾਪਸ ਲੈਣੇ ਪੈ ਗਏ ਕਿਉਂਕਿ ਉਹਦੀਆਂ ਪਾਲਿਸੀਜ਼ ਦਾ ਉਹਦੀ ਸਟਾਕ ਮਾਰਕੀਟ ਨੇ ਸਵਾਗਤ ਨਹੀਂ ਕੀਤਾ।
ਹੂੰ ਜੀ।
ਸੋ ਹੁਣ ਜੇ ਆਪਾਂ ਚੱਲੀਏ ਵਾਪਸ ਆਪਣੇ ਮੁੱਦੇ ਤੇ, ਕਾਰਨੀ ਕੋਲ ਮੁੱਦਾ ਆ ਗਿਆ, ਲਿਬਰਲਸ ਕੋਲ ਮੁੱਦਾ ਆ ਗਿਆ ਕਿ ਅਸੀਂ ਕੈਨੇਡਾ ਦੀ ਸੋਵਰੈਨਿਟੀ ਬਚਾਣੀ ਹੈ, ਅਸੀਂ ਕੈਨੇਡਾ ਨੂੰ ਔਨਸਲੌਟ ਤੋਂ ਬਚਾਉਣਾ ਯੂ ਐਸ ਦੀ, ਯੂ ਐਸ ਦੀ ਟਰੰਪ ਦੀ।
ਜੀ। ਜੀ। ਹੂੰ
ਹੁਣ ਉਹਦੀ ਸਪੋਰਟ ਬੜੇ ਕੈਨੇਡੀਅਨ ਕਰ ਰਹੇ ਹੈ। ਮੈਂ ਕੱਲ ਦੇਖ ਰਿਹਾ ਸੀ YouTube ਤੇ, ਈਵਨ ਕੈਨੇਡੀਅਨਸ ਕਰ ਰਹੇ ਹੈ ਜਾਂ ਮੀਡੀਆ 'ਚ ਕੈਨੇਡੀਅਨਸ ਆ ਰਹੇ ਜਿਹੜੇ ਆਪਣੀ ਹੌਲੀਡੇਜ਼ ਕੈਂਸਲ ਕਰ ਰਹੇ ਆ।
ਜੀ।
ਉਹ ਅੱਜ ਵੀ ਕਹਿੰਦੇ ਆ ਜੀ ਸਾਨੂੰ ਅਮਰੀਕਾ ਵਰਗੀ ਕੰਟਰੀ ਕੋਈ ਨਹੀਂ, ਅਸੀਂ ਅਮਰੀਕਾ ਦਾ ਸਾਰਾ ਪਾਰਟ ਦੇਖਿਆ ਹੋਇਆ, ਅਮਰੀਕਨ ਸਾਡੇ ਦੋਸਤ ਨੇ, ਪਰ ਅਸੀਂ ਕੈਨੇਡਾ ਦੀ ਦੀ ਯੂ ਐਸ ਦੀ ਅਸੀਂ ਯੂ ਐਸ ਟੂਰਿਸਟ ਵੀਜ਼ੇ ਨਹੀਂ ਜਾਣਾ, ਘੁੰਮਣ ਨਹੀਂ ਜਾਣਾ, ਅਸੀਂ ਉਹਦੀ ਇਕਨੋਮੀ 'ਚ ਨਹੀਂ ਸਪੈਂਡ ਕਰਨਾ, ਰਾਈਟ?
ਹੂੰ ਜੀ।
ਕਿੰਨੇ ਕੈਨੇਡਾ ਵਿੱਚ ਸਟੋਰਸ ਹੈ ਜਿਨ੍ਹਾਂ ਨੇ ਯੂ ਐਸ ਪ੍ਰੋਡਕਟ ਚੁੱਕਤੇ। ਸੋ ਕਮਿੰਗ ਬੈਕ, ਕੈਨੇਡਾ ਦੇ ਵਿੱਚ ਲਿਬਰਲਸ ਨੂੰ ਇੱਕ ਮੁੱਦਾ ਮਿਲ ਗਿਆ ਟਰੰਪ ਦੀ ਪਾਲਿਸੀਜ਼ ਕਰਕੇ, ਕਿਉਂਕਿ ਉਹ ਚਾਹੁੰਦਾ ਹੁਣ ਉਹ ਉਹ ਹਰ ਵਾਰੀ ਕਹਿ ਦਿੰਦਾ ਇਕਵੰਜਵੀਂ ਸਟੇਟ ਬਣਾ ਦੇਣੀ ਹੈ ਮੈਂ।
ਜੀ।
ਕਦੀ ਉਹ ਕਹਿੰਦਾ ਜੀ ਜੇ ਮੇਰੀ ਇਕਵੰਜਵੀਂ ਸਟੇਟ ਬਣ ਜਾਏਗੀ ਤਾਂ ਫੈਂਟਨੈਲ ਦੀ ਪ੍ਰੋਬਲਮ ਹੀ ਖਤਮ ਹੋ ਜਾਣੀ ਹੈ, ਬਾਰਡਰ ਮੈਂ ਕੰਟਰੋਲ ਕਰ ਲਾਂਗਾ, ਟੈਰਿਫ ਦੀ ਵਾਰ ਵੀ ਖਤਮ ਹੋ ਜਾਣੀ ਹੈ ਕਿਉਂਕਿ ਟੈਰਿਫ ਹੀ ਨਹੀਂ ਰਹਿਣਗੇ।
ਹੂੰ ਜੀ।
ਉਹ ਉਹਦੀ ਕੋਈ ਇੱਕ ਪੋਸਚਰਿੰਗ ਕੰਟੀਨਿਊਸ ਹੈ, ਪਰ ਉਹਦੀ ਪੋਸਚਰਿੰਗ ਨੂੰ ਲਿਬਰਲਸ ਨੂੰ ਇੱਕ ਮੁੱਦਾ ਮਿਲ ਗਿਆ, ਇੱਕ ਹੈਂਡਲ ਮਿਲ ਗਿਆ to come into back into reckoning।
ਜੀ। ਸਰ ਹੂੰ
ਉਹ ਇਲੈਕਸ਼ਨਸ ਦੇ ਵਿੱਚ ਵਾਪਸ ਆ ਗਏ, ਜੋ ਮੇਰਾ ਸਮਝਣਾ।
ਜੀ। ਜੀ।
ਉਹ ਜੋ ਨੌਂ ਸਾਲ ਉਹਨਾਂ ਨੇ ਰਾਜ ਕੀਤਾ, ਐਂਟੀ ਇਨਕੰਬੈਂਸੀ ਸੀਗੀ, ਉਹਦੇ ਵਿੱਚ ਆਹ ਮੁੱਦੇ ਨੇ ਉਹਨਾਂ ਨੂੰ ਫੇਰ ਇਲੈਕਸ਼ਨ 'ਚ ਲਿਆ ਸੀ, ਜਿਹੜੀ ਇਲੈਕਸ਼ਨ ਤਕਰੀਬਨ ਓਵਰਵੈਲਮਿੰਗਲੀ ਕੰਜ਼ਰਵੇਟਿਵਸ ਵੱਲ ਲੀਡ ਕਰ ਰਹੀ ਸੀ।
ਕੈਨੇਡਾ ਦੇ ਵਿੱਚ ਰਿਸੈਸ਼ਨ ਹੈ ਤੇ ਟਰੱਕਿੰਗ ਕੰਪਨੀਆਂ ਜਾਂ ਕੰਮਕਾਰ ਨਹੀਂ ਹੈਗੀਆਂ, ਟਰੱਕਿੰਗ ਕੰਪਨੀ ਵੀ ਘਾਟੇ ਚੱਲ ਰਹੀਆਂ ਨੇ, ਲਾਸ ਹੋ ਰਿਹਾ ਉਹਨਾਂ ਨੂੰ, ਕੈਂਸਲੇਸ਼ਨ ਹੋ ਰਹੇ ਨੇ ਆਰਡਰ। ਸਰ, ਪਰ ਮਾਰਕ ਕਾਰਨੇ ਨੇ ਕਿਹਾ ਵੀ ਜਦੋਂ ਮੈਂ ਪ੍ਰਾਈਮ ਮਿਨਿਸਟਰ ਬਣਾਂਗਾ ਤਾਂ ਇਹ ਸਾਰਾ ਕੁਝ ਹੱਲ ਕਰਾਂਗਾ, ਜਾਂ ਕਹਿ ਲਓ ਬੇਰੁਜ਼ਗਾਰੀ ਹੈ ਜਾਂ ਕੈਨੇਡਾ ਦੇ ਵਿੱਚ, ਉਹਦਾ ਵੀ ਮੈਂ ਹੱਲ ਕਰਾਂਗਾ। ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਦੇਖੋ, ਜਿਹੜਾ ਵੀ ਪੋਲੀਟੀਸ਼ੀਅਨ ਹੈ ਉਹ ਹੋਪ ਨਹੀਂ ਦੇਊਗਾ ਕੁਝ ਨਹੀਂ, ਅੱਛਾ, ਹੋਪ ਨਹੀਂ ਦੇਗਾ, ਉਹ ਕੰਮ ਵੀ ਕਰੇਗਾ।
ਹੂੰ
ਇਹ ਕੋਈ ਜ਼ਰੂਰੀ ਨਹੀਂ ਹੈ ਕਿ ਹੋਪ ਹੀ ਦੇਗਾ।
ਜੀ
ਹੁਣ ਜਿਹੜਾ ਇਹ ਜਿਹੜਾ ਪਲੇ ਆਫ ਟੈਰਿਫਸ ਹੈ, ਜਿਵੇਂ ਅੱਜ ਤੋਂ ਲੱਗਣੇ ਸੀਗੇ ਪੰਜਾਹ ਪਰਸੈਂਟ ਟੈਰਿਫ, ਟਰੰਪ ਨੇ ਕਿਹਾ, ਪਰ ਹੁਣ ਜਦੋਂ ਵਾਲ ਸਟਰੀਟ ਤੇ ਬਲੱਡ ਬਾਥ ਕਹਿੰਦੇ ਆ, ਵਾਲ ਸਟਰੀਟ ਨੇ ਸਿਗਨਲ ਦੇ ਦਿੱਤਾ ਵੀ ਅਸੀਂ ਤੇਰੇ ਇਕਨੋਮਿਕ ਪਾਲਿਸੀਜ਼ ਨਾਲ ਖੁਸ਼ ਨਹੀਂ ਆ, ਤਾਂ ਟਰੰਪ ਨੂੰ ਪੰਜਾਹ ਪਰਸੈਂਟ ਟੈਰਿਫ, ਪੰਜਾਹ ਪਰਸੈਂਟ ਟੈਰਿਫ ਉਹ ਕੈਨੇਡਾ ਤੇ ਲਾਉਣ ਲੱਗਾ ਸੀ।
ਜੀ ਹੂੰ ਜੀ ਹੂੰ
ਉਧਰੋਂ ਓਨਟਾਰੀਓ ਨੇ ਕਹਿਤਾ ਸੀ ਅਸੀਂ ਬਿਜਲੀ ਤੇ ਤੁਹਾਡੇ ਲਾ ਦਾਂਗੇ, ਕਿਉਂਕਿ ਕਈ ਸਟੇਟਸ ਆ ਜਿਹੜੀਆਂ ਅਮਰੀਕਾ ਦੀਆਂ ਨਾਰਥ you know states ਹੈਗੀਆਂ, ਉਹ ਓਨਟਾਰੀਓ ਤੋਂ ਬਿਜਲੀ ਲੈਂਦੀ ਆ।
ਜੀ ਹੂੰ ਜੀ
ਉਹਨਾਂ ਦਾ ਪ੍ਰੀਮੀਅਰ ਡੱਗ ਨੇ ਵੀ ਟੈਰਿਫ ਲਾਤੇ ਸੀਗੇ, ਉਹਨੇ ਵੀ ਹੁਣ ਕੀਤੇ ਆ।
ਹੂੰ
ਹੁਣ ਇਹ ਟੈਰਿਫ ਵਾਰ ਕਿੱਦਾਂ ਆਊਟਪਲੇ ਹੁੰਦੀ ਹੈ, ਪੋਲੀਟੀਸ਼ੀਅਨ ਕਿਹੜੀ ਪੋਜੀਸ਼ਨਿੰਗ ਲੈਂਦੇ ਆ। ਟੈਰਿਫ ਐਕਚੁਅਲੀ ਹੱਲੇ ਤੱਕ ਤਾਂ ਧਮਕੀਆਂ ਟੈਰਿਫਸ ਦੀਆਂ, ਐਪਲੀਕੇਬਿਲਿਟੀ ਜਦੋਂ ਹੋਏਗੀ ਉਸ ਤੋਂ ਪਤਾ ਲੱਗੇਗਾ ਵੀ ਕੰਮ ਦਾ ਕਿੰਨਾ ਨੁਕਸਾਨ ਹੋਇਆ।
ਜੀ ਹੂੰ
ਹੁਣ <coughs> ਸੌਰੀ, ਜਿਹੜੀ ਯੂ ਐਸ ਦੀ automobile market you know ਇੰਡਸਟਰੀ ਹੈ, ਉਹ ਬੜੇ ਪਾਰਟਸ ਇਹੋ ਜਿਹੇ ਨੇ ਜਿਹੜੇ ਕੈਨੇਡਾ 'ਚ ਬਣਦੇ ਨੇ ਤੇ ਜੇ ਕੁਝ ਅਸੈਂਬਲ ਜਾ ਕੇ ਯੂ ਐਸ 'ਚ ਹੁੰਦੇ ਨੇ।
ਜੀ ਹੂੰ ਜੀ ਬਿਲਕੁਲ।
ਹੁਣ ਜਦੋਂ ਟੈਰਿਫ ਲੱਗ ਜਾਣਗੇ, ਕਾਰ ਦੀਆਂ ਪ੍ਰਾਈਸਸ ਜਾਂ ਐਸਯੂਵੀ ਦੀਆਂ ਪ੍ਰਾਈਸਸ ਦੇ ਵਿੱਚ ਮੈਂ ਸੁਣ ਰਿਹਾ ਸੀਗਾ ਸੱਤ ਤੋਂ ਨੌ ਹਜ਼ਾਰ ਡਾਲਰ ਦਾ ਫਰਕ ਪੈ ਜਾਊਗਾ।
ਹੂੰ
ਉਹ ਕੀ ਅਮਰੀਕਾ ਜਾਂ ਅਮਰੀਕਨ ਸੱਤ ਤੋਂ ਨੌ ਹਜ਼ਾਰ ਡਾਲਰ ਦਾ ਟੈਰਿਫ you know absorb ਕਰ ਸਕਦੇ ਜਾਂ ਐਕਸੈਪਟ ਕਰ ਸਕਦੇ?
ਜੀ ਹੂੰ
ਸੋ ਟੈਰਿਫ ਵਾਰ ਕਿੱਦਾਂ ਪਲੇ ਆਊਟ ਹੁੰਦੀ ਹੈ, ਟੈਰਿਫ ਇੱਕ ਐਕਚੁਅਲੀ ਵਾਰ ਹੈ, ਇਹ ਵਾਰ ਹੈ, ਇਕਨੋਮਿਕ ਵਾਰ ਹੈ।
ਜੀ ਬਿਲਕੁਲ।
ਇਹਦਾ ਹੁਣ ਕਿੱਦਾਂ ਪਲੇ ਆਊਟ ਹੁੰਦੀ ਹੈ, ਹਲੇ ਪੋਸਟਰਿੰਗ ਚੱਲ ਰਹੀ ਹੈ।
ਹੂੰ
ਸੋ ਜਦੋਂ ਇਹ ਪਲੇ ਆਊਟ ਹੋਏਗੀ, ਕਿੰਨੇ ਰਿਸੈਸ਼ਨ, ਕਿੰਨੇ ਬਿਜ਼ਨੈਸਸ you know Canada ਮਾਲ ਵੇਚਣਾ ਬੰਦ, ਭੇਜਣਾ ਬੰਦ ਕਰਨਗੇ ਜਾਂ ਯੂ ਐਸ ਏ ਤੋਂ ਇੰਪੋਰਟ ਕਰਨਾ ਬੰਦ ਕਰਨਗੇ। ਜਿਵੇਂ ਯੂ ਐਸ ਏ, ਕੈਨੇਡਾ ਨੇ ਕਹਿਤਾ ਸੀ ਯੂ ਐਸ ਏ ਤੋਂ ਕੋਈ ਫੂਡ ਪ੍ਰੋਡਕਟ ਨਹੀਂ ਇੰਪੋਰਟ ਕਰਾਂਗੇ।
ਜੀ ਹੂੰ
ਸੋ ਇਹ ਜਦੋਂ ਟੈਰਿਫਸ ਪਲੇ 'ਚ ਆਣਗੇ ਉਦੋਂ ਪਤਾ ਲੱਗੇਗਾ ਕਿ ਇਹਦਾ ਇੰਪੈਕਟ ਟਰੱਕਿੰਗ ਤੇ ਕੀ ਹੈ, ਰਾਈਟ? ਸੋ ਹੁਣ ਇਸ ਵੇਲੇ ਕਹਿਣਾ ਹਲੇ ਮੁਸ਼ਕਲ ਹੈ।
ਸਰ ਜਿਵੇਂ ਟਰੰਪ ਸਰ ਜਿਵੇਂ ਟਰੰਪ ਟੈਰਿਫ ਵਾਰ ਖੇਡ ਰਹੇ ਨੇ, ਹਨਾ, ਟੈਰਿਫ ਟੈਰਿਫ ਖੇਡ ਰਹੇ ਨੇ, ਕਈ ਦੇਸ਼ਾਂ ਤੇ ਉਹਨਾਂ ਨੇ ਲਗਾਏ ਵੀ ਨੇ, ਚਾਹੇ ਕੈਨੇਡਾ, ਚਾਹੇ ਮੈਕਸੀਕੋ ਆ, ਹੋਰ ਕੰਟਰੀ ਨੇ, ਚਾਈਨਾ ਤੇ ਨੇ, ਈਵਨ ਕਿ ਇੰਡੀਆ ਤੇ ਉਹਨਾਂ ਨੇ ਲਗਾਉਣ ਦੀ ਗੱਲ ਕਹੀ ਹੈ ਹੰਡਰਡ ਪਰਸੈਂਟ ਟੈਰਿਫ। ਪਰ ਇਸ ਨਾਲ ਨੁਕਸਾਨ ਸਭ ਤੋਂ ਵੱਡਾ ਜਿਹੜਾ ਅਮਰੀਕਾ ਨੂੰ ਹੋ ਰਿਹਾ, ਕਿਉਂਕਿ ਜਿਵੇਂ ਦੇਖਿਆ ਗਿਆ ਕੱਲ ਚਾਰ ਟ੍ਰਿਲੀਅਨ ਡਾਲਰ ਦਾ ਉਹਨਾਂ ਨੂੰ ਜਿਹੜਾ ਘਾਟਾ ਪਿਆ ਵਾਲ ਸਟਰੀਟ 'ਚ, ਉਹ ਇੰਡੀਆ ਦੀ ਪੂਰੀ ਜੀਡੀਪੀ ਦੇ ਜਾਂ ਇਕਨੋਮੀ ਦੇ ਬਰਾਬਰ ਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਉਹੀ ਤੁਹਾਨੂੰ ਕਹਿ ਰਿਹਾ,
ਹੂੰ
ਅਮਰੀਕਾ ਦੇ ਵਿੱਚ ਇੱਕ ਹਿਸਟਰੀ ਹੈ, ਅਮਰੀਕਨਸ ਹੀ ਆਪਣੀ ਸਰਕਾਰ ਦੀ ਪਾਲਿਸੀਜ਼ ਨੂੰ ਰੱਦ ਕਰਦੇ ਆ।
ਜੀ ਹੂੰ
ਜੇ ਆਪਾਂ ਦੇਖੀਏ ਵੀਅਤਨਾਮ ਵਾਰ, ਵੀਅਤਨਾਮ ਵਾਰ ਤੋਂ ਵੀ ਅਮਰੀਕਾ ਤਾਂ ਵਿਡਰਾਅ ਕੀਤਾ ਸੀ ਕਿਉਂਕਿ ਅਮਰੀਕਾ ਦੇ ਵਿੱਚ ਅਮਰੀਕਨਸ ਨੇ, ਇਹ ਨਹੀਂ ਸੀ ਵੀ ਉਹਨਾਂ ਨੇ ਬੜਾ ਸੋਚ ਲਿਆ ਸੀ ਅਸੀਂ ਬੜੇ ਬੰਦੇ ਮਾਰਤੇ, ਵੀਅਤਨਾਮ ਦਾ ਬੜਾ ਨੁਕਸਾਨ ਹੋ ਗਿਆ।
ਜੀ। ਹੂੰ
ਪਰ ਉਸ ਤੋਂ ਬਾਅਦ ਪੋਲੀਟੀਕਲ ਨੁਕਸਾਨ ਜਦੋਂ ਹੋਣਾ ਸ਼ੁਰੂ ਹੋਇਆ ਅਮਰੀਕਾ ਦੇ ਵਿੱਚ, ਜਦੋਂ ਅਮਰੀਕਨਸ ਨੇ ਆਪਣੀ ਸਰਕਾਰ ਦੀ ਪਾਲਿਸੀਜ਼ ਨੂੰ ਰੱਦ ਕੀਤਾ, ਤਾਂ ਵੀਅਤਨਾਮ ਦੇ ਵਿੱਚੋਂ ਅਮਰੀਕਾ ਬਾਹਰ ਆਇਆ ਸੀ।
ਜੀ ਹੂੰ
ਇਦਾਂ ਹੀ ਬਾਕੀ ਜੰਗਾਂ ਦਾ ਵੀ ਹੈਗਾ ਹਿਸਟਰੀ।
ਜੀ
ਸੋ ਅਮਰੀਕਾ ਦੇ ਵਿੱਚ ਅਮਰੀਕਨ ਪਾਲਿਸੀਜ਼ ਨੂੰ you know Americans he defeat ਕਰਦੇ ਆ। ਹੁਣ ਆ ਜਿਹੜਾ ਟੈਰਿਫ ਵਾਰ ਹੈ, ਇਹਦਾ ਸਭ ਤੋਂ ਵੱਡਾ ਜਿਹੜਾ ਡਿਫੀਟ ਕਰਨ ਵਾਲੇ ਨੇ ਵਾਲ ਸਟਰੀਟ ਆ। ਵਾਲ ਸਟਰੀਟ ਜਿਹੜੀ ਹੈ, ਉਹ ਲੈਫਟਿਸਟ ਨਹੀਂ ਹੈ।
ਜੀ
ਟਰੰਪ ਜਿੰਨੀ ਮਰਜ਼ੀ ਰੌਲਾ ਪਾਈ ਜਾਣ ਕਿ ਇਹ ਖੱਬੇ ਪੱਖੀ ਨੇ, ਇਹ ਮੇਰਾ ਵਿਰੋਧ ਕਰ ਰਹੇ ਨੇ, ਜਿਹੜੀ ਵਾਲ ਸਟਰੀਟ ਤੇ ਵੈਲਿਊਏਸ਼ਨ ਐਰੋਡ ਹੋਈ ਹੈ, ਉਹ ਕੀ ਲੈਫਟਿਸਟ ਨੇ ਥੋੜੀ ਕੀਤੀ ਹੈ?
ਹੂੰ ਜੀ
ਉਹ ਤਾਂ ਇਨਵੈਸਟਰਸ ਨੇ ਕੀਤੀ ਹੈ ਜਾਂ ਜਿਹੜੇ ਫਾਈਨੈਂਸ਼ੀਅਲ you know ਕੰਪਨੀਆਂ ਹੈ ਜਿਹੜੀਆਂ ਇਨਵੈਸਟ ਕਰਦੀਆਂ, ਉਹਨਾਂ ਦੀ ਕਰਕੇ ਹੋਈ ਹੈ।
ਸਰ, ਅਮਰੀਕਾ ਦੇ ਵਿੱਚ ਨਾ ਮੌਜੂਦਾ ਸਮੇਂ ਦੇ ਵਿੱਚ ਧਰਨਾ ਪ੍ਰਦਰਸ਼ਨ ਹੋ ਰਹੇ ਨੇ, ਅੰਦੋਲਨ ਚੱਲ ਰਹੇ ਨੇ ਟੈਸਲਾ ਦੇ ਖਿਲਾਫ, ਤੇ ਐਲਨ ਮਸਕ ਨੇ ਵੀ ਕਿਹਾ ਵੀ ਮੇਰੀ ਜਾਨ ਨੂੰ ਖਤਰਾ ਡੈਮੋਕ੍ਰੇਟ ਗਰੁੱਪ ਤੋਂ। ਇਹ ਧਰਨਾ ਪ੍ਰਦਰਸ਼ਨ ਕਿਉਂ ਚੱਲ ਰਹੇ ਨੇ? ਕਿਉਂ ਟੈਸਲਾ ਦੇ ਅਗੇਂਸਟ ਨੇ ਲੋਕੀ?
ਦੇਖੋ, ਇਸ ਤਰ੍ਹਾਂ ਹੈ ਜੀ, ਇਹ ਧਰਨਾ ਪ੍ਰਦਰਸ਼ਨ ਇਸ ਲਈ ਚੱਲ ਰਿਹਾ, ਮੈਂ ਹੁਣ ਤੁਹਾਨੂੰ ਦੱਸਦਾ, ਮੈਂ ਪਹਿਲਾਂ ਵੀ ਕਿਹਾ, ਟਰੰਪ ਸਿਰਫ ਇੱਕ ਸਵਾ ਇੱਕ ਪਰਸੈਂਟ ਦੇ ਇੱਕ ਪੁਆਇੰਟ ਦੋ ਪਰਸੈਂਟ ਵੋਟਾਂ ਨਾਲ ਜਿੱਤ ਕੇ ਆਏ ਆ।
ਜੀ। ਬਿਲਕੁਲ।
ਸੋ ਸਾਰੇ ਅਮਰੀਕਾ ਨੇ ਵੋਟ ਟਰੰਪ ਨੂੰ ਨਹੀਂ ਸੀ ਪਾਈ, ਅਠਤਾਲੀ ਪੁਆਇੰਟ ਛੇ ਪਰਸੈਂਟ ਨੇ ਤਕਰੀਬਨ ਉਹਨੂੰ ਪਾਈ ਸੀ ਤੇ ਜਿਹੜੀ ਕਮਲਾ ਹੈਰਿਸ ਆ, ਉਹਨੂੰ ਸੰਤਾਲੀ ਪੁਆਇੰਟ ਚਾਰ ਨੇ ਕੁਛ ਪਾਈ ਹੈ।
ਹੂੰ ਜੀ ਹੂੰ
ਸੋ ਟਰੰਪ ਦਾ ਜਿੱਤਣ ਦਾ ਕਾਰਨ ਇੱਕ ਪੁਆਇੰਟ ਦੋ ਪਰਸੈਂਟ ਵੋਟਾਂ, ਇਹ ਨਹੀਂ ਸੀਗਾ ਵੀ ਸਾਰੇ ਅਮਰੀਕਾ ਨੇ ਜਾ ਕੇ ਕਹਿਤਾ ਵੀ ਸਾਨੂੰ ਟਰੰਪ ਹੀ ਚਾਹੀਦਾ।
ਜੀ।
ਸੋ ਉਹਨਾਂ ਦੇ ਅਗੇਂਸਟ ਈਵਨ ਇਲੈਕਸ਼ਨ 'ਚ ਆਪੋਜੀਸ਼ਨ ਸੀ।
ਹਾਂ ਬਿਲਕੁਲ।
ਹੁਣ ਸਭ ਤੋਂ ਵੱਡਾ ਮੁੱਦਾ ਕੀ ਬਣਿਆ?
ਹੂੰ
ਸਭ ਤੋਂ ਵੱਡਾ ਮੁੱਦਾ ਇਹ ਬਣ ਗਿਆ ਕਿ ਟਰੰਪ ਜਿੱਤੇ ਆ ਮਸਕ ਦੀ ਬੈਕਿੰਗ ਨਾਲ।
ਜੀ
ਇੱਕ ਤਾਂ ਉਹਦੇ ਕੋਲ ਟਵਿੱਟਰ ਸੀਗਾ, ਇੱਕ ਉਹਨੇ ਬੜੀ ਵੱਡੀ ਫੰਡਿੰਗ ਕਰ, ਪਰ ਇੱਕ ਅੱਜ ਮਸਕ ਇਹੋ ਜਿਹੀ ਪੋਸਚਰਿੰਗ ਕਰਨ ਲੱਗ ਗਏ, ਜਿਵੇਂ ਤੁਹਾਨੂੰ ਯਾਦ ਹੋਏਗਾ ਮੋਦੀ ਸਾਹਿਬ ਨਾਲ ਵੀ ਉਹ ਮੀਟਿੰਗ ਕਰ ਰਹੇ ਸੀ ਤਾਂ ਆਪਣਾ ਪਰਿਵਾਰ ਨਾਲ ਲੈ ਗਏ, ਬੱਚੇ ਵੀ ਨਾਲ ਲੈ ਗਏ, ਜਿਹਦੀ ਬੜੀ ਨਿੰਦਾ ਹੋਈ।
ਹਾਂ ਬਿਲਕੁਲ। ਹੂੰ ਬਿਲਕੁਲ। ਜੀ।
ਜੇ ਤੁਸੀਂ ਰੀਸੈਂਟ ਵੀਡੀਓਜ਼ ਦੇਖੋ ਤਾਂ ਟਰੰਪ ਦੇ ਵਿੱਚ ਉਹਦੀ ਜਿਹੜੀ ਟਰੰਪ ਦੀ ਵਾਈਟ ਹਾਊਸ ਦੀ ਮੀਟਿੰਗਸ ਦੇ ਵਿੱਚ, ਮੀਟਿੰਗ ਵਾਈਸ ਵਾਈਟ ਹਾਊਸ ਦੇ ਵਿੱਚ ਐਲਨ ਮਸਕ ਖੜਾ ਹੁੰਦਾ।
ਪ੍ਰੈਜੀਡੇਸ਼ਨ, ਹਾਂ ਬਿਲਕੁਲ।
ਵਾਈਟ ਹਾਊਸ ਦਾ ਇੱਕ ਡੈਕਰਮ ਹੈ ਵੀ ਇੱਥੇ ਬੰਦਾ ਆਹ ਵਾਲੇ ਕੱਪੜੇ ਪਾ ਕੇ ਖੜ ਸਕਦਾ।
ਹੂੰ ਬਿਲਕੁਲ।
ਮਸਕ ਉਹ ਕੱਪੜੇ ਵੀ ਨਹੀਂ ਪਾਉਂਦਾ। ਮਸਕ ਆਪਣੇ ਵਾਈਟ ਹਾਊਸ ਦੇ ਵਿੱਚ ਪ੍ਰੈਜ਼ੀਡੈਂਟ ਜਦੋਂ ਕੰਮ ਕਰ ਰਿਹਾ ਹੁੰਦਾ, ਆਪਣਾ ਬੱਚਾ ਨਾਲ ਚੁੱਕ ਕੇ ਲੈ ਜਾਂਦਾ।
ਹੂੰ ਜੀ।
Musk is trying to make a statement that I am more powerful.
ਹੂੰ
ਪਿੱਛੇ ਇੱਕ ਐਨਾਲਿਸਿਸ ਸੀਗਾ, ਇੱਕ ਮੀਟਿੰਗ ਦੇ ਵਿੱਚ, ਵਾਈਟ ਹਾਊਸ ਦੀ ਮੀਟਿੰਗ 'ਚ ਟਰੰਪ ਗੱਲ ਕਰ ਰਿਹਾ, ਨਹੀਂ ਤਾਂ ਟਰੰਪ ਨੂੰ ਉਹਦੀ ਬਿਜ਼ਨਸ ਮੀਟਿੰਗ 'ਚ ਕਦੀ ਉਹਦਾ ਕੋਈ ਵੀ ਬੰਦਾ ਇੰਟਰਪਟ ਨਹੀਂ ਕਰ ਸਕਦਾ।
ਜੀ।
ਐਲਨ ਮਸਕ ਨੇ ਉਹਨੂੰ ਬੋਲਦੇ ਬੋਲਦੇ ਇੰਟਰਪਟ ਕੀਤਾ ਤੇ ਉਹ ਸਾਰੀ ਮੀਟਿੰਗ ਦੇ ਵਿੱਚ ਐਨਾਲਿਸਿਸ ਸੀਗਾ ਕਿ ਐਲਨ ਮਸਕ ਬੋਲੇ ਛੱਤੀ ਸੌ ਵਰਡ ਤੇ ਟਰੰਪ ਬੋਲਿਆ ਚੌਵੀ ਸੌ।
ਹੂੰ ਜੀ।
ਮਸਕ ਇੱਕ ਸਾਰੇ ਦੁਨੀਆ ਨੂੰ ਇੱਕ ਮੈਸੇਜ ਦੇਣਾ ਚਾਹ ਰਿਹਾ ਕਿ ਮੈਂ ਬਹੁਤ ਪਾਵਰਫੁਲ ਹਾਂ।
ਹੂੰ
ਹੁਣ ਅਮਰੀਕਾ ਦੇ ਆ ਡੈਮੋਕ੍ਰੇਸੀ ਆ, ਉੱਥੇ ਡੈਮੋਕ੍ਰੈਟਿਕ ਇੱਕ ਟ੍ਰੈਡੀਸ਼ਨ ਆ, ਲੋਕਾਂ ਨੂੰ ਐਕਸੈਪਟੇਬਲ ਕਿਵੇਂ ਹੋਏਗਾ ਕਿ ਜਿਹੜੇ ਬੰਦੇ ਨੂੰ ਅਸੀਂ ਵੋਟ ਨਹੀਂ ਪਾਈ,
ਜੀ। ਹੂੰ
ਰਾਈਟ? ਅਸੀਂ ਤਾਂ ਪ੍ਰੈਜ਼ੀਡੈਂਟ ਨੂੰ ਨਹੀਂ ਪਾਈ। ਇਹ ਪ੍ਰੈਜ਼ੀਡੈਂਟ ਦੇ ਉੱਤੇ ਇੱਕ ਬੰਦਾ ਗਾਂਹ ਚੜ੍ਹ ਕੇ, ਸਿਰ ਚੁੱਕ ਕੇ, ਉਹਦੇ ਆਪਣਾ ਬੱਚਾ ਲੈ ਕੇ ਤੁਰਿਆ ਫਿਰਦਾ, ਉਹ ਆਪਣੇ ਕੱਪੜਿਆਂ ਦਾ ਡੈਕੋਰਮ ਨਹੀਂ ਰੱਖਦਾ, ਉਹ ਪ੍ਰੈਜ਼ੀਡੈਂਟ ਨੂੰ ਇੰਟਰਰਪਟ ਕਰਦਾ।
ਬਿਲਕੁਲ। ਤੁਹਾਨੂੰ ਲੱਗਦਾ ਵੀ
ਉਹ ਆਮ ਸੋ ਸੌਰੀ, ਉਹ ਮਸਕ ਦੀ ਬਰੇਜ਼ਨ ਪਾਵਰ ਡਿਸਪਲੇ ਨੂੰ ਚੈਲੰਜ ਕਰ ਰਹੇ ਹੈ, ਚਾਹੇ ਉਹਦੇ ਜਾ ਕੇ ਸ਼ੋਰੂਮਾਂ ਤੇ
ਹਾਂ ਹੂੰ ਜੀ ਜੀ
ਪ੍ਰਦਰਸ਼ਨ ਕਰ ਰਹੇ ਹੈ, ਉਥੇ ਭੰਨ ਤੋੜ ਵੀ ਹੋਈ ਸ਼ੋਰੂਮਾਂ ਤੇ, ਠੀਕ ਹੈ ਜੀ। ਹੁਣ ਇਹ ਇਕੱਲੀ ਅਮਰੀਕਾ 'ਚ ਨਹੀਂ ਹੈ, ਟਰੰਪ ਦੀ ਬਦਖਿਲਾਫੀ ਦੁਨੀਆ 'ਚ ਹੋ ਰਹੀ ਹੈ।
ਬਿਲਕੁਲ। ਹੂੰ
ਤੁਸੀਂ ਯੂਰਪ ਦੇ ਵਿੱਚ ਟਰੰਪ ਦੀ ਜਿਹੜੀ ਟੈਸਲਾ ਗੱਡੀ ਦਾ ਸ਼ੇਅਰ ਗਿਰ ਗਿਆ, ਪੰਤਾਲੀ ਪਰਸੈਂਟ ਟੈਸਲਾ ਘੱਟ ਵੀ ਗਈਆਂ, ਠੀਕ ਹੈ ਜੀ।
ਹੂੰ ਬਿਲਕੁਲ।
ਚਾਹੇ ਜਰਮਨੀ ਹੈ, ਫਰਾਂਸ ਹੈ, ਯੂਕੇ ਹੈ, ਸਾਰੇ ਡਿਵੈਲਪਡ ਕੰਟਰੀਜ਼ ਹੈ, ਉਹ ਕੋਈ ਸਾਰੀ ਖੱਬੇ ਪੱਖੀ ਕੰਟਰੀ ਨਹੀਂ ਹੈਗੀਆਂ, ਸਾਰੀ ਡੈਮੋਕ੍ਰੇਸੀਜ਼ ਹੈ।
ਹੂੰ ਹੂੰ ਜੀ
ਸੋ ਇੱਕ ਬੜਾ ਵੱਡਾ ਇੱਕ ਨੰਗਾ ਨਾਚ ਹੋ ਰਿਹਾ ਇੱਕ ਬੰਦੇ ਦੀ ਪਾਵ ਪਰਸਨਲ ਐਂਬੀਸ਼ਨ ਦਾ ਜਾਂ ਪਰਸਨਲ ਵੈਲਥ ਦਾ over democratic democratically chosen leaders.
ਜੀ ਜੀ ਸਰ, ਤੁਹਾਨੂੰ ਲੱਗਦਾ ਵੀ ਇਹ ਜਿਹੜਾ ਮਿਕਸ ਇਕਨੋਮੀ ਦਾ ਫਾਰਮੂਲਾ ਸੀ, ਇਹਨੂੰ ਫਲੌਪ ਕਰਨਾ ਚਾਹੁੰਦੇ ਨੇ, ਇਹਨੂੰ ਖਤਮ ਕਰਕੇ ਪੂਰਾ ਕੈਪੀਟਲਿਸਟ ਬਣਾਉਣਾ ਚਾਹੁੰਦੇ ਨੇ ਅਮਰੀਕਾ ਨੂੰ?
ਦੇਖੋ, ਅਮਰੀਕਾ ਦੇ ਵਿੱਚ ਹਮੇਸ਼ਾ ਤੋਂ ਜੱਦੋਜਹਿਦ ਰਹੀ ਹੈ ਰਿਪਬਲਿਕਨਸ ਤੇ ਡੈਮੋਕ੍ਰੈਟਸ ਦੀ, ਤੇ ਫ੍ਰੀ ਮਾਰਕੀਟ ਤੇ ਵੈਲਫੇਅਰ ਦੀ ਵੀ, ਠੀਕ ਹੈ।
ਹੂੰ ਜੀ
ਜੇ ਓਬਾਮਾ ਕੇਅਰ ਆਈ ਸੀ, ਅਮਰੀਕਾ ਇੱਕ you know developed country ਆ, ਪਰ ਅਮਰੀਕਾ ਬੜੀ ਡਿਸਫੰਕਸ਼ਨਲ ਕੰਟਰੀ ਆ, ਰਾਈਟ?
ਹੂੰ
ਉੱਥੇ ਤੁਸੀਂ ਦੇਖੋ ਕਿੰਨੀ ਵਾਰੀ ਆਪਾਂ ਇਨਸੀਡੈਂਟ ਸੁਣਦੇ ਹਾਂ, ਬੰਦਾ ਗਿਆ, ਉਹਨੇ ਜਾ ਕੇ ਮਾਲ ਦੇ ਵਿੱਚ ਗੋਲੀਆਂ ਮਾਰਤੀਆਂ।
ਜੀ
ਅਮਰੀਕਾ ਜਿਹੜੇ ਡਿਵੈਲਪ ਕੰਟਰੀਜ਼ ਨੇ, ਉਹਨਾਂ ਦੇ ਵਿੱਚੋਂ ਉਹ 'ਚ ਸੋਸ਼ਲ ਡਿਸਫੰਕਸ਼ਨੈਲਿਟੀ ਮਤਲਬ ਕੀ ਹੈ, ਮਰਡਰਸ, ਰੇਪ, ਇਹ ਜਿਹੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਅਮਰੀਕਾ ਹੁੰਦੀਆਂ।
ਜੀ ਹੂੰ ਬਿਲਕੁਲ।
ਸੋ ਕਿਉਂ ਹੁੰਦੀਆਂ? ਕਿਉਂਕਿ ਉੱਥੇ ਦਾ ਜਿਹੜਾ ਤਾਣਾ ਬਾਣਾ ਹੈ, ਜਿਹੜਾ ਉੱਥੇ ਦਾ ਇਕਨੋਮਿਕ ਸਿਸਟਮ ਹੈ, ਉਹ ਲੋਕਾਂ ਨੂੰ ਪੂਰਾ ਜਸਟਿਸ ਨਹੀਂ ਕਰ ਸਕਿਆ।
ਜੀ
ਸੋ ਦੋਵੇਂ ਤਰ੍ਹਾਂ ਨੇ, ਇੱਕ ਧਿਰ ਜ਼ਿਆਦਾ ਕੈਪੀਟਲਿਜ਼ਮ ਚਾਹੁੰਦੀ ਹੈ, ਇੱਕ ਚਾਹੁੰਦੀ ਸੋਸ਼ਲ ਵੈਲਫੇਅਰ, ਵੀ ਸਾਨੂੰ ਐਜ਼ ਇੰਡੀਵਿਜੂਅਲ ਸਾਨੂੰ you know ਜੀਣ ਦਾ ਵੀ ਹੱਕ ਹੋਵੇ।
ਹੂੰ ਬਿਲਕੁਲ। ਹੂੰ ਬਿਲਕੁਲ।
ਅਮਰੀਕਾ ਦੇ ਵਿੱਚ ਰਿਸਰਚ ਹੈ ਕਿ ਸੈਵਨਟੀਜ਼ ਦੇ ਵਿੱਚ ਇੱਕ ਪਰਿਵਾਰ ਸਿੰਗਲ ਓਨਰ, ਮਤਲਬ ਹਸਬੈਂਡ ਆਪਣੇ ਬੱਚੇ ਵੀ ਪਾਲਦਾ ਸੀ ਤੇ ਵਹੁਟੀ, ਮਤਲਬ ਇੱਕ ਫੈਮਿਲੀ ਯੂਨਿਟ ਆਫ ਫੋਰ ਨੂੰ ਪਾਲ ਲੈਂਦਾ ਸੀ।
ਹੂੰ ਬਿਲਕੁਲ। ਹੂੰ ਜੀ
ਪਰ ਅੱਜ ਉੱਤੇ ਸੈਵਨਟੀਜ਼ ਤੋਂ ਲੈ ਕੇ ਹੁਣ ਤੱਕ, ਠੀਕ ਹੈ ਜੀ, ਤਕਰੀਬਨ ਪੰਜਾਹ ਸਾਲਾਂ 'ਚ ਰੀਅਲ ਵੇਜ ਅਰਨਿੰਗ ਇੰਨੀ ਘਟ ਗਈ ਹੈ ਕਿ ਦੋ ਦੋ ਵਰਕਿੰਗ ਪੀਪਲ, ਕਪਲ ਵੀ ਆਪਣਾ ਪਰਿਵਾਰ ਪਾਲਣ ਦੇ ਲਈ ਅਸਮਰੱਥ ਹੈ।
ਜੀ ਹੂੰ
ਸੋ ਅਮਰੀਕਾ ਦੇ ਵਿੱਚ ਇੱਕ ਡਿਸੋਨੈਂਸ ਹੈ, ਜਿੱਥੇ ਕਿ ਉਹਨਾਂ ਦਾ ਜਿਹੜਾ ਇਕਨੋਮਿਕ ਸਿਸਟਮ ਹੈ, ਉਹ ਹਰੇਕ ਨੂੰ ਜਸਟਿਸ ਨਹੀਂ ਕਰ ਸਕਿਆ।
ਜੀ ਸਰ, ਤੁਹਾਨੂੰ ਲੱਗਦਾ ਵੀ ਅਮਰੀਕਾ ਦੇ ਵਿੱਚ ਮਸਕ ਹੀ ਰੂਲ ਕਰ ਰਹੇ ਨੇ, ਆਪਣਾ ਸ਼ਾਸਨ ਚਲਾ ਰਹੇ ਨੇ? ਕਿਉਂਕਿ ਜਿਵੇਂ ਦੇਖਿਆ ਗਿਆ ਉਹਦੇ ਖਿਲਾਫ ਧਰਨਾ ਪ੍ਰਦਰਸ਼ਨ ਚੱਲ ਰਹੇ ਨੇ, ਪਰ ਟਰੰਪ ਉਹਦੀ ਫੁੱਲ ਖੁੱਲ੍ਹ ਕੇ ਸਪੋਰਟ ਕਰਦੇ ਨੇ ਤੇ ਜਿਹੜੇ ਟੈਸਲਾ ਦੇ ਸ਼ੇਅਰ ਗਿਰ ਚੁੱਕੇ ਸੀ, ਉਹ ਫਿਰ ਵੱਧ ਕੇ ਚਾਰ ਪਰਸੈਂਟ ਰਾਈਜ਼ ਹੋ ਜਾਂਦੇ ਨੇ।
ਦੇਖੋ, ਐਦਾਂ ਨਹੀਂ, ਉਹ ਮੈਂ ਨਹੀਂ ਕਹਿ ਸਕਦਾ ਉਹ ਟਰੰਪ ਦੀ ਸਪੋਰਟਰ ਹੋਏ ਹੈ।
ਹੂੰ
ਹੋ ਹੁੰਦਾ ਕੀ ਹੈ, ਟੈਸਲਾ ਦੇ ਜਿੰਨੇ ਪਿਛਲੇ ਸੱਤ ਦਿਨ ਚ ਸ਼ੇਅਰ ਡਿੱਗੇ ਨੇ, ਇੱਥੋਂ ਤੱਕ ਹੈ ਲੋਕਾਂ ਨੇ ਇਹਨੂੰ ਮਸਕ ਨੂੰ ਕੁਐਸਚਨ ਵੀ ਪੁੱਛਿਆ, ਕਿਉਂਕਿ ਮਸਕ ਨੇ ਫੈਡਰਲ EMPLOYEES ਨੂੰ ਪੁੱਛਿਆ ਸੀ, ਤੁਸੀਂ ਮੈਨੂੰ ਆਪਣੇ ਪਿਛਲੇ ਇੱਕ ਹਫ਼ਤੇ ਦੀ ਰਿਪੋਰਟ ਦਿਓ।
ਜੀ ਹੂੰ ਜੀ। ਹੂੰ
ਤਾਂ ਲੋਕਾਂ ਨੇ ਉੱਥੇ, ਅਮਰੀਕਨਸ ਨੇ, ਜਦੋਂ ਟੈਸਲਾ ਦੇ ਸ਼ੇਅਰ ਕੰਟੀਨਿਊਸਲੀ ਡਿੱਗਦੇ ਰਹੇ, ਐਨੇ ਡਿੱਗੇ ਕਿ ਜਿੰਨੇ ਅੱਜ ਤੱਕ ਹਿਸਟਰੀ 'ਚ ਡਿੱਗੇ ਨਹੀਂ, ਰਾਈਟ?
ਹੂੰ ਜੀ।
ਠੀਕ ਹੈ। ਲੋਕਾਂ ਨੇ ਈਵਨ ਟਰੰਪ ਨੂੰ ਕੁਐਸਚਨ, ਇਹਨੂੰ ਮਸਕ ਨੂੰ ਕੁਐਸਚਨ ਕੀਤਾ ਵੀ ਤੂੰ ਸਾਨੂੰ ਆਪਣੀ ਪਰਫਾਰਮੈਂਸ ਦਾ ਕਾਰਨ ਦੇ ਵੀ ਤੇਰੇ ਸ਼ੇਅਰ ਕਿਉਂ ਡਿੱਗ ਰਹੇ।
ਹੂੰ
ਸੋ ਕਮਿੰਗ ਬੈਕ, ਟਰੰਪ ਨੇ ਹੁਣ ਕੀ ਕੀਤਾ? ਆਪਣੇ ਟਰੰਪ ਜਿਹੜਾ ਮਸਕ ਨੂੰ ਸਪੋਰਟ ਕਰ ਰਿਹਾ, ਮਸਕ ਟਰੰਪ ਨੂੰ ਕਰ ਰਿਹਾ। ਟਰੰਪ ਨੇ ਇੱਕ ਸਟੇਟਮੈਂਟ ਮਾਰਤੀ ਕਿ ਮਸਕ ਜਿਹੜਾ ਉਹ ਆਪਣਾ ਪਰਸਨਲ ਲਾਸ ਵੀ ਇਸ ਲਈ ਲੈ ਰਿਹਾ ਕਿਉਂਕਿ ਉਹ ਅਮਰੀਕਾ ਨੂੰ ਗ੍ਰੇਟ ਬਣਾਉਣਾ ਚਾਹੁੰਦਾ।
ਜੀ।
ਇੱਕ ਪੋਸਚਰਿੰਗ ਹੋ ਰਹੀ ਹੈ, ਇੱਕ ਨੈਰੇਟਿਵ ਹੈ। ਇਹ ਨੈਰੇਟਿਵ ਦੇ ਵਿੱਚ ਆਊਟਪਲੇ ਕੀ ਹੁੰਦਾ? ਦੇਖੋ, ਤੁਸੀਂ ਜਦੋਂ ਇੰਨੀ ਵੱਡੀ ਬੈਕਲੈਸ਼ ਹੋ ਜੇ, ਜਦੋਂ ਯੂਰਪ ਦੇ ਵਿੱਚ ਬੈਕਲੈਸ਼ ਹੈ, ਤੁਹਾਡੀਆਂ ਗੱਡੀਆਂ ਵਿਕਣੀਆਂ ਬੰਦ ਹੋ ਗਈਆਂ, ਜਦੋਂ ਕੈਨੇਡਾ ਤੁਹਾਡੇ ਬਾਰਡਰ ਤੇ ਬੈਠਾ, ਉਹ ਤੁਹਾਨੂੰ ਕਹਿ ਰਿਹਾ ਵੀ ਅਸੀਂ ਤੁਹਾਡੀ ਫਿਫਟੀ ਫਸਟ ਸਟੇਟ ਨਹੀਂ ਬਣਾਂਗੇ, ਕਿਉਂਕਿ ਜੇ ਤੁਸੀਂ ਭੁੱਲੋ ਨਾ ਤਾਂ ਮਸਕ ਨੇ ਇੱਕ ਸਟੇਟਮੈਂਟ ਮਾਰੀ ਸੀ ਜਦੋਂ ਟਰੰਪ ਜਿੱਤਿਆ ਸੀ, ਮਸਕ ਨੇ ਸਟੇਟਮੈਂਟ ਮਾਰੀ ਸੀ ਕਿ ਆਹ ਇਲੈਕਸ਼ਨ ਟਰੂਡੋ ਹਰਾ ਦਾਂਗੇ।
ਜੀ ਬਿਲਕੁਲ। ਹੂੰ ਜੀ। ਹੂੰ
ਸੋ ਇੱਕ ਇਨਸਾਨ ਇੱਕ ਕੰਟਰੀਜ਼ ਦੀ ਪੋਲਿਟਿਕਸ ਡਿਸਕਸ ਕਰ ਰਿਹਾ ਹੈ, ਉਹਦਾ ਬੈਕਲੈਸ਼ ਹੋਣਾ ਬਿਲਕੁਲ ਵਾਜਿਬ ਹੈ।
ਜੀ। ਸਰ, ਜਿਵੇਂ ਦੇਖਿਆ ਗਿਆ ਵੀ ਵੈਸਟ ਵੀ ਜਿਹੜਾ ਟਰੰਪ ਦੇ ਅਗੇਂਸਟ ਆ ਪੂਰਾ, ਚਾਹੇ ਉਹ ਯੂਕੇ ਆ ਚਾਹੇ ਫਰਾਂਸ ਆ, ਉਹ ਖੁੱਲ੍ਹ ਕੇ ਟਰੰਪ ਦੇ ਵਿਰੁੱਧ ਸਪੀਚ ਦੇ ਰਹੇ ਨੇ, ਪ੍ਰੈਜ਼ੈਂਟ ਟਾਈਮ ਦੇ ਵਿੱਚ ਭਾਸ਼ਣਬਾਜ਼ੀ ਕਰ ਰਹੇ ਨੇ, ਕਿਉਂਕਿ ਜੇਡੀ ਵੈਂਸ ਨੇ ਵੈਸਟ ਤੇ ਬੜਾ ਤਕੜਾ ਆਰੋਪ ਲਾਇਆ ਵੀ ਤੁਸੀਂ ਯੂਕਰੇਨ ਦੀ ਖੁੱਲ੍ਹ ਕੇ ਸਪੋਰਟ ਕਰ ਰਹੇ ਹੋ, ਪਰ ਇਨਡਾਇਰੈਕਟਲੀ ਕਿਹਾ ਉਹਨਾਂ ਨੂੰ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਜੇਡੀ ਵੈਂਸ ਜਦੋਂ ਗਿਆ ਸੀ, ਉਹਨੇ ਬੇਇੱਜ਼ਤੀ ਕੀਤੀ ਹੈ ਯੂਰਪੀਅਨ ਲੀਡਰਸ ਦੀ।
ਜੀ। ਹੂੰ
ਜਦੋਂ ਈਵਨ ਤੁਸੀਂ ਹੁਣ ਦੇਖੋ, ਜਦੋਂ ਟਰੰਪ ਸਾਹਿਬ ਨੇ ਉਹ ਕਰਤਾ ਸਾਊਦੀ ਅਰੇਬੀਆ 'ਚ ਵੀ ਅਸੀਂ ਯੂਕਰੇਨ ਦਾ ਮਸਲਾ ਹੱਲ ਕਰਨਾ, ਨਾ ਯੂਕਰੇਨ ਨੂੰ ਬੁਲਾਇਆ, ਨਾ ਯੂਰਪੀਅਨ ਲੀਡਰ ਨੂੰ ਕਿਸੇ ਨੂੰ ਬੁਲਾਇਆ, ਰਸ਼ੀਆ ਨੂੰ ਬੁਲਾ ਲਿਆ ਤੇ ਆਪ ਚਲੇ ਗਏ, ਠੀਕ ਹੈ।
ਜੀ। ਬਿਲਕੁਲ। ਹੂੰ ਜੀ।
ਸੋ ਜਿਹੜੇ ਯੂਰਪੀਅਨ ਲੀਡਰਸ ਨੇ, ਉਹਨਾਂ ਦੀ ਵੀ ਬੜੀ ਬੇਇੱਜ਼ਤੀ ਹੋਈ ਟਰੰਪ ਦੇ ਨਾਲ।
ਬਿਲਕੁਲ।
ਉਹਨਾਂ ਨੂੰ ਵੀ ਟਰੰਪ ਨੇ ਦੱਸਤਾ ਵੀ ਤੁਸੀਂ ਇਨਸਿਗਨੀਫੀਕੈਂਟ ਹੋ, ਤੁਹਾਡਾ ਹਿਸਟਰੀ 'ਚ ਕੋਈ ਰੋਲ ਨਹੀਂ ਹੈ।
ਹੂੰ ਜੀ।
ਸੋ ਇਹ ਆਪੋਜੀਸ਼ਨ ਵੈਸਟ ਦੇ ਵਿੱਚ ਹੋਣਾ ਟਰੰਪ ਦੀ, ਇਹ ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਕੋਈ ਇਕੱਲੀ ਵੈਸਟ 'ਚ ਨਹੀਂ ਹੈ।
ਹੂੰ ਜੀ।
ਟਰੰਪ ਦੀ ਆਪੋਜੀਸ਼ਨ ਈਵਨ ਅਮਰੀਕਾ 'ਚ ਹੈ।
ਹੂੰ ਬਿਲਕੁਲ।
ਜੇ ਅਮਰੀਕਾ 'ਚ ਨਾ ਹੁੰਦੀ ਤਾਂ ਵਾਲ ਸਟਰੀਟ ਤੇ ਇੰਨਾ ਵੱਡਾ ਚਾਰ ਟ੍ਰਿਲੀਅਨ ਡਾਲਰ ਦਾ ਨੁਕਸਾਨ ਕੋਈ ਛੋਟਾ ਨੁਕਸਾਨ ਨਹੀਂ।
ਜੀ। ਬਿਲਕੁਲ।
ਜੇ ਉਹ ਨਾ ਹੁੰਦਾ, ਉਹ ਕਰੈਕਸ਼ਨ ਨਾ ਹੁੰਦੀ, ਤਾਂ ਟਰੰਪ you know ਆਪਣੇ ਟੈਰਿਫ ਇੰਪਲੀਮੈਂਟ ਕਰ ਦਿੰਦਾ, ਪੋਸਟਪੋਨ ਨਾ ਕਰਦਾ।
ਹੂੰ ਬਿਲਕੁਲ।
ਸੋ ਉਹਦੀ ਟਰੰਪ ਦੀ ਜਿਹੜੀ you know opposition ਹੈ, ਉਹ ਬੜੀ ਵਾਈਡ ਸਪਰੈਡ ਹੈ, ਟਰੰਪ ਟਰੰਪ ਤੇ ਮਸਕ ਦੋਵਾਂ ਦੀ।
ਜੀ। ਜੀ। ਜੀ, ਇਲੀਗਲ ਮਾਈਗ੍ਰੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਜਿਵੇਂ ਟਰੰਪ ਨੇ ਪਹਿਲਾਂ ਆਉਣ ਸਾਰ ਇਹੀ ਸਟੈਪ ਲਿਆ ਸੀ ਵੀ ਮੈਂ ਇਲੀਗਲ ਮਾਈਗ੍ਰੇਸ਼ਨ ਨੂੰ ਵਾਪਸ ਭੇਜਾਂ, ਤਾਂ ਉਹਨਾਂ ਨੇ ਕਈ ਜਹਾਜ਼ ਭਰ ਭਰ ਕੇ ਭੇਜੇ ਵੀ, ਪਰ ਮੌਜੂਦਾ ਸਮੇਂ 'ਚ ਸਥਿਤੀ ਕੁਝ ਹੋਰ ਲੱਗਦੀ ਹੈ ਵੀ ਕੋਈ ਨਿਊਜ਼ ਨਿਕਲ ਕੇ ਨਹੀਂ ਆ ਰਹੀ ਵੀ ਰਿਵਰਸ ਮਾਈਗ੍ਰੇਸ਼ਨ ਹੁਣ ਵਾਪਸ ਜਹਾਜ਼ ਆ ਰਹੇ ਹੋਣ।
ਦੇਖੋ, ਮੈਂ ਪਹਿਲਾਂ ਵੀ ਕਹਿੰਦਾ ਜੀ, ਟਰੰਪ ਇੱਕ ਸ਼ੋਮੈਨ ਹੈ।
ਹੂੰ
ਉਹਨੇ ਉਦੋਂ ਵੀ ਜਹਾਜ਼ ਭੇਜੇ, ਉਹਨੂੰ ਹਰ ਵੇਲੇ ਇੱਕ ਹੈਡਲਾਈਨ ਚਾਹੀਦੀ ਹੈ।
ਜੀ।
ਉਹਨੇ ਇੰਡੀਆ ਜਹਾਜ਼ ਭੇਜਤੇ, ਤਿੰਨ ਜਹਾਜ਼ ਆਪਣੇ ਉਤਰੇ ਸੀ ਅੰਮ੍ਰਿਤਸਰ।
ਬਿਲਕੁਲ।
ਉਸ ਤੋਂ ਬਾਅਦ ਆਪਣਾ ਇੱਕ ਆਇਆ ਉੱਥੋਂ ਪਨਾਮਾ ਤੋਂ, ਠੀਕ ਹੈ ਜੀ, ਦਿੱਲੀ ਆਇਆ।
ਹਾਂ, ਪਨਾਮਾ ਤੋਂ। ਜੀ। ਹਾਂ।
ਉਸ ਤੋਂ ਬਾਅਦ ਕੋਈ ਨਹੀਂ ਆਇਆ। ਮੈਂ ਮੈਂ ਨਹੀਂ ਵਿਸ਼ ਕਰਦਾ ਕੋਈ ਹੋਰ ਵੀ ਆਵੇ।
ਬਿਲਕੁਲ।
ਉਹ ਨਹੀਂ, ਉਹਦੀ ਯੂਟਿਲਿਟੀ ਨਿਊਜ਼ ਆਈਟਮ, ਮੈਂ ਪਹਿਲਾਂ ਵੀ ਕਹਿਣਾ, ਇੱਕ ਇੱਕ ਨਿਊਜ਼ ਤੁਸੀਂ ਇੱਕ ਵਾਰੀ ਦੇਖੋਗੇ, ਦੋ ਵਾਰੀ ਦੇਖੋਗੇ, ਤਿੰਨ ਵਾਰੀ ਦੇਖੋਗੇ, ਉਸ ਤੋਂ ਬਾਅਦ ਉਹਦੀ ਸਿਗਨੀਫੀਕੈਂਸ ਖਤਮ ਹੋ ਜਾਂਦੀ ਹੈ।
ਜੀ। ਜੀ।
ਹੁਣ ਮੈਨੂੰ ਲੱਗਾ ਲੱਗਦਾ ਕਿ ਜਿਹੜੀ ਆ ਇਲੀਗਲ ਮਾਈਗ੍ਰੈਂਟ ਵਾਲੀ ਹੈ, ਜਿਹੜੇ ਉਹ ਥੀਏਟਰ ਇੱਕ ਸੀਗਾ, ਬੰਦਿਆਂ ਦੇ ਹੱਥ ਬੰਨ੍ਹ ਕੇ ਮਿਲਟਰੀ ਜਹਾਜ਼ 'ਚ ਪਾਵਰ ਡਿਸਪਲੇ ਕਰਨਾ, ਉਹਦੀ ਹੁਣ ਯੂਟਿਲਿਟੀ ਮੁੱਕ ਗਈ, ਇਸ ਲਈ ਹੁਣ ਉਹ ਕੋਈ ਜਹਾਜ਼ ਨਹੀਂ ਆ ਰਹੇ।
ਹੂੰ। ਹੂੰ। ਜੀ ਭਾਜੀ, ਕੈਨੇਡਾ ਨੇ ਇਮੀਗ੍ਰੇਸ਼ਨ ਰੂਲਸ ਦੇ ਵਿੱਚ ਮੈਨੂੰ ਲੱਗਦਾ ਨਰਮੀ ਅਪਣਾਈ ਹੈ, ਕਿਉਂਕਿ ਉਹਨਾਂ ਨੇ ਕਿਹਾ ਵੀ ਫੈਮਿਲੀ ਰੀਯੂਨੀਫਿਕੇਸ਼ਨ ਨੂੰ ਲੈ ਕੇ ਅਸੀਂ ਨਵੇਂ ਜਿਹੜੇ ਨਿਯਮ ਲੈ ਕੇ ਆਵਾਂਗੇ ਜਾਂ ਬਣਾਏ ਨੇ, ਇਹਨਾਂ ਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ?
ਦੇਖੋ ਜੀ, ਕੈਨੇਡਾ ਇੱਕ ਕੰਟਰੀ ਆਫ ਮਾਈਗ੍ਰੈਂਟਸ ਹੈ, ਰਾਈਟ?
ਹੂੰ।
ਉਹਦੀ ਗਰੋਥ ਹੀ ਮਾਈਗ੍ਰੈਂਟ ਡਿਪੈਂਡੈਂਟ ਹੈ।
ਜੀ।
ਪਹਿਲੀ ਗੱਲ, ਜੇ ਹੁਣ ਮੈਂ ਮਾਈਗ੍ਰੇਟ ਕਰਦਾ ਤੇ ਕੱਲ੍ਹ ਨੂੰ ਮੇਰੇ ਪੇਰੈਂਟਸ ਇੰਡੀਆ 'ਚ ਰਹਿਣ ਜਾਂ ਉਹਨਾਂ ਕੋਲ ਹੱਕ ਨਾ ਹੋਵੇ ਕੈਨੇਡਾ 'ਚ ਆਉਣ ਲਈ, ਉਹ ਮੇਰੇ ਲਈ ਬੜਾ ਇੱਕ ਟਰੋਮੈਟਿਕ ਐਕਸਪੀਰੀਅੰਸ ਹੋਊਗਾ।
ਜੀ।
ਇਹ ਇੱਕ ਹਿਊਮਨ ਰਾਈਟ ਦਾ ਵੀ ਹੈ। ਕੈਨੇਡਾ ਨੇ ਦੇਖੋ, ਜਦੋਂ you know parent the P R ਨੂੰ ਟਾਈਮ ਲੱਗਦਾ ਸੀ, ਉਹਨਾਂ ਨੇ ਸੁਪਰ ਵੀਜ਼ਾ ਦੀ ਮਿਆਦ ਦੋ ਸਾਲ ਤੋਂ ਪੰਜ ਸਾਲ ਕਰਤੀ ਸੀ।
ਜੀ।
ਸੋ ਕੈਨੇਡਾ ਦੀ ਇੱਕ ਲਿਬਰਲ ਪਾਲਿਸੀ ਹੈ। ਕੈਨੇਡਾ ਸਮਝਦਾ ਕਿ ਵੀ ਸਾਡੀ ਜਿਹੜੀ ਵੀ ਕੰਟਰੀ ਹੈ, ਉਹ ਇਮੀਗ੍ਰੈਂਟਸ ਤੇ ਡਿਪੈਂਡੈਂਟ ਹੈ। ਸਾਡੇ ਪੋਪੂਲੇਸ਼ਨ ਗਰੋਥ ਜਿਹੜੀ ਆ, ਉਹ ਇਮੀਗ੍ਰੇਸ਼ਨ ਰਿਲੇਟਡ ਹੈ, ਠੀਕ ਹੈ ਜੀ।
ਹੂੰ।
ਸੋ ਆ ਜਿਹੜਾ ਫੈਮਿਲੀ ਰੀਯੂਨੀਫਿਕੇਸ਼ਨ ਹੈ, ਇੱਕ ਬੜਾ ਨੈਚੁਰਲ ਪ੍ਰੋਸੈਸ ਹੈ, ਜਿੱਥੇ ਕਿ ਇਮੀਗ੍ਰੈਂਟ ਜਿਹੜਾ ਗਿਆ, ਉਹਦੀ ਫੈਮਿਲੀ ਨੂੰ ਉਹਦੇ ਨਾਲ ਆ ਕੇ ਰਹਿਣ ਦਾ, ਕੰਮ ਕਰਨ ਦਾ ਹੱਕ ਹੋਣਾ ਚਾਹੀਦਾ।
ਜੀ। ਜੀ।
ਸੋ ਠੀਕ ਹੈ, ਇਹ ਮੇਰੇ ਹਿਸਾਬ ਨਾਲ ਚੰਗਾ ਕਦਮ ਲਿਆਣਗੇ। ਹੁਣ ਦੇਖੋ, ਗੱਲ ਇਹ ਹੈ ਜੀ, ਇੱਕ ਇਮੀਗ੍ਰੇਸ਼ਨ ਦੇ ਖਿਲਾਫ ਬੜਾ ਮੁੱਦਾ ਬਣ ਗਿਆ ਸੀਗਾ ਜਦੋਂ ਤਰੂਦੋ ਨੇ ਨੌਂ ਸਾਲ ਕੰਮ ਕੀਤਾ।
ਜੀ।
ਮੈਂ ਹਮੇਸ਼ਾ ਕਹਿੰਦਾ ਹੁੰਦਾ, immigrations are the immigrants are the first to be blamed for everything, right?
ਹੂੰ।
But then it is not like that. ਹੁਣ ਜਿਵੇਂ ਆ ਹੋਰ ਮੁੱਦਾ ਆ ਗਿਆ ਵੀ ਅਮਰੀਕਾ ਸਾਨੂੰ ਦੱਬ ਲੂਗਾ, ਉੱਥੇ ਇਮੀਗ੍ਰੇਸ਼ਨ ਵੱਲੋਂ ਧਿਆਨ ਹਟੂਗਾ।
ਜੀ।
Canada has been always liberal in immigration.
ਹੂੰ।
ਆਪਾਂ ਕਿੰਨੀ ਵਾਰੀ ਰਿਪੀਟ ਕਰ ਸਕਦੇ ਹਾਂ, ਜਿੰਨਾ ਪੰਜਾਬ ਨੂੰ ਕੈਨੇਡਾ ਨੇ ਸੰਭਾਲਿਆ, ਕਿਸੇ ਧਰਤੀ ਤੇ ਮੁਲਕ ਨੇ ਨਹੀਂ ਸੰਭਾਲਿਆ।
ਬਿਲਕੁਲ। ਹੂੰ, ਬਿਲਕੁਲ।
ਅੱਜ ਦਾ ਨਹੀਂ, ਨਾਈਨਟੀਨ ਸਿਕਸਟੀਜ਼ ਦਾ।
ਜੀ।
ਪਹਿਲਾਂ ਆਪਣੀ ਵਸੋਂ ਗਈ ਯੂਕੇ ਵੱਲ, ਉਸ ਤੋਂ ਬਾਅਦ ਜਦੋਂ ਦਾ ਆਪਣੀ ਵਸੋਂ ਕੈਨੇਡਾ ਜਾਣੀ ਸ਼ੁਰੂ ਹੋਈ ਹੈ, ਯੂਕੇ ਨਾਲੋਂ ਜ਼ਿਆਦਾ ਆਪਣੀ ਤਾਦਾਦ ਇਸ ਵੇਲੇ you know Canada 'ਚ ਹੈ।
ਜੀ। ਹੂੰ। ਜੀ।
ਜੇ ਤੁਸੀਂ ਦੇਖੋ ਤਾਂ ਅਠਾਰਾਂ ਐਮਪੀ ਵੀ ਆਪਣੇ ਕੈਨੇਡਾ 'ਚ ਹੋਣੇ ਇਸ ਗੱਲ ਦਾ ਪ੍ਰਤੀਕ ਨੇ ਕਿ you you know Canada is liberal towards immigrant, right?
ਹੂੰ। ਜੀ ਬਿਲਕੁਲ।
ਕਈ ਆਪਣੇ ਪ੍ਰੀਮੀਅਰਸ ਰਹਿ ਚੁੱਕੇ ਆ ਇਮੀਗ੍ਰੈਂਟਸ ਉੱਥੋਂ ਦੇ ਸੂਬਿਆਂ ਦੇ, ਠੀਕ ਹੈ ਜੀ।
ਬਿਲਕੁਲ। ਜੀ।
So Canada has been liberal. So ਮੇਰੇ ਹਿਸਾਬ ਨਾਲ ਬੜੀ ਚੰਗੀ ਖਬਰ ਹੈ, ਫੈਮਿਲੀ ਰੀਯੂਨੀਫਿਕੇਸ਼ਨ ਦੀ ਪਾਲਿਸੀਜ਼ ਲਿਬਰਲ ਹੋਣਗੀਆਂ ਤੇ ਜਿਹੜੇ ਲੋਕਾਂ ਨੂੰ ਦੁੱਖ ਹੈ ਆਪਣੇ ਜਿਨ੍ਹਾਂ ਦੇ ਘਰ ਦੇ ਥੋੜਾ ਆਉਣ 'ਚ ਤਕਲੀਫ ਹੋ ਰਹੀ ਹੈ, ਉਹਨਾਂ ਨੂੰ ਰਾਹਤ ਮਿਲੂਗੀ।
ਭਾਜੀ, ਸਪਾਊਸ ਵੀਜ਼ੇ ਨੂੰ ਲੈ ਕੇ ਜਾਂ ਵਰਕ ਪਰਮਿਟ ਨੂੰ ਲੈ ਕੇ ਮਾਰਕ ਕਾਰਨੇ ਦੀਆਂ ਕੀ ਏਜੰਡਾ ਹੋ ਸਕਦਾ, ਕੀ ਪਾਲਿਸੀਜ਼ ਹੋ ਸਕਦੇ ਨੇ, ਕੀ ਉਹ ਲਿਬਰਲ ਹੋ ਸਕਦੇ ਨੇ ਹੋਰ?
ਦੇਖੋ, ਉਹਨਾਂ ਦੀ ਪਾਰਟੀ ਲਿਬਰਲ ਹੈ, ਹੁਣ ਹੋਣਾ ਤਾਂ ਲਿਬਰਲ ਚਾਹੀਦੇ ਆ।
ਹੂੰ। ਜੀ।
They are always in favourable of immigration, right?
ਹੂੰ।
ਪਰ ਹੁਣ ਇਸ ਵੇਲੇ ਉਹ ਇਲੈਕਸ਼ਨ ਤੋਂ ਪਹਿਲਾਂ, ਜੇ ਇਲੈਕਸ਼ਨ ਤੋਂ ਪਹਿਲਾਂ ਮੈਂ ਨਹੀਂ ਐਕਸਪੈਕਟ ਕਰਦਾ ਕਿ ਉਹ ਲਿਬਰਲ ਹੋ ਜਾਣਗੇ, ਕਿਉਂਕਿ ਉਹ ਨਹੀਂ ਚਾਹਣਗੇ ਇਮੀਗ੍ਰੇਸ਼ਨ ਬੈਕਲੈਸ਼ ਫੇਰ ਆਵੇ।
ਜੀ ਬਿਲਕੁਲ।
ਰਾਈਟ? ਹੁਣ ਜੇ ਉਹ ਇਲੈਕਸ਼ਨ ਛੇਤੀ ਕਾਲ ਕਰਦੇ ਆ ਤਾਂ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਕੋਈ you know majority ਵੱਲ ਜਾਂਦੇ ਆ ਜਾਂ ਨੀਅਰ ਮੈਜੋਰਟੀ ਵੱਲ ਜਾਂਦੇ ਆ, ਉਸ ਤੋਂ ਬਾਅਦ ਸਰਕਾਰ ਚੋਂ ਪੀਐਮ ਆਉਂਦੇ ਆ, ਫਿਰ ਉਹਨਾਂ ਦਾ ਰੁਖ ਇਮੀਗ੍ਰੇਸ਼ਨ ਵੱਲ ਕੀ ਹੋਊਗਾ?
ਹੂੰ ਜੀ।
ਉਹ ਮੇਰੇ ਹਿਸਾਬ ਨਾਲ ਲਿਬਰਲ ਹੀ ਹੋਊਗਾ।
ਜੀ।
ਪਰ ਇਸ ਵੇਲੇ ਜਦ ਤੱਕ ਇਲੈਕਸ਼ਨ ਨਹੀਂ ਹੁੰਦੀ, I am doubtful ਕਿ ਉਹ ਕੋਈ ਇਮੀਗ੍ਰੇਸ਼ਨ ਦੇ ਵਿੱਚ, ਚਾਹੇ ਉਹ ਸਪਾਊਸ ਹੈ ਚਾਹੇ ਵਰਕ ਪਰਮਿਟ ਦੇ ਵਿੱਚ ਕੋਈ ਕੰਸੈਸ਼ਨਸ ਅਨਾਉਂਸ ਕਰਨ। ਦੇਖੋ, ਜਿਹੜੀ ਟਰੰਪ ਦੀ ਪੋਸਚਰਿੰਗ ਟੁਵਰਡਸ ਕੈਨੇਡਾ ਉਹ ਦੂਹਰੀ ਆ।
ਹੂੰ
ਇੱਕ ਉਹ ਟ੍ਰੈਫਿਕ ਟੈਰਿਫ ਦੀ ਗੱਲ ਕਰਦਾ, ਚਾਹੇ ਉਹ ਫੈਂਟਨਲ ਦਾ ਬਹਾਨਾ ਬਣਾ ਦਿੰਦਾ।
ਜੀ।
ਠੀਕ ਹੈ ਜੀ, ਤੁਹਾਨੂੰ ਕੋਈ ਨਾ ਕੋਈ ਲੀਗਲ ਰੀਜ਼ਨ ਦੇਣਾ ਪਊਗਾ ਜਿਹੜਾ ਪੋਲੀਟੀਕਲੀ ਐਕਸੈਪਟੇਬਲ ਹੋਵੇ ਤਾਂ ਕਿ ਯੂਨੀਲੇਟਰਲ ਟੈਰਿਫ ਲਾ ਦਿਓ। ਪਹਿਲੀ ਗੱਲ ਉਹ ਟੈਰਿਫ ਦੀ ਕਰਦਾ, ਦੂਜੀ ਗੱਲ ਉਹ ਐਨੈਕਸੇਸ਼ਨ ਦੀ ਕਰਦਾ ਕਿ ਇਹ ਤਾਂ ਇਹਨੂੰ ਇਕਵੰਜਵੀਂ ਸਟੇਟ ਬਣਾ ਲੈਣੀ ਹੈ।
ਹੂੰ ਜੀ। ਹੂੰ
ਸੋ ਡਬਲ ਔਨਸਲੌਟ ਹੈ ਟਰੰਪ ਦਾ ਟੂ ਕੈਨੇਡਾ, ਜਿਹਦੇ ਕਰਕੇ ਲਿਬਰਲ ਪਾਰਟੀ ਨੂੰ ਬਹੁਤ ਵੱਡਾ ਹਥਿਆਰ ਮਿਲ ਗਿਆ ਕਿ ਇੱਕ ਤਾਂ ਸਾਡੇ ਤੇ ਟ੍ਰੇਡ ਵਾਰ ਹੈ, ਦੂਜੀ ਸਾਡੇ ਤੇ ਕੋਲੋਨਾਈਜੇਸ਼ਨ ਜਾਂ ਅਨੈਕਸੇਸ਼ਨ ਵਾਰ ਹੈ।
ਜੀ। ਹੂੰ
ਸੋ ਇਹ ਬੜਾ ਵੱਡਾ ਮਸਲਾ ਮਿਲ ਗਿਆ ਲਿਬਰਲ ਪਾਰਟੀ ਨੂੰ, ਜਿਹੜਾ ਕਿ ਮੈਨੂੰ ਲੱਗਦਾ ਹੁਣ ਪੀਅਰ ਪੀਅਰ ਪੋਲੀਵਰ ਨੂੰ, ਪੀਅਰ ਪੋਲੀਵਰ ਜਿਹੜੇ ਕੰਜ਼ਰਵੇਟਿਵ ਲੀਡਰ ਹੈ, ਉਹਨਾਂ ਨੂੰ ਥੋੜਾ ਜਿਹਾ ਮੁਸ਼ਕਲ ਹੋਊਗਾ ਹੈਂਡਲ ਕਰਨਾ, ਕਿਉਂਕਿ politics is all about narrative.
ਪੋਲੀਮਰ ਜੀ। ਜੀ।
Ki narrative ਹੈ? ਔਰ ਨੈਰੇਟਿਵ ਹੈ ਵੀ ਹੈ। ਇੱਕ ਪਾਸਿਓਂ ਬੜਾ ਟਰੰਪ ਓਪਨਲੀ ਕਹਿੰਦੇ ਕਿ ਮੈਂ ਟੈਰਿਫ ਲਾ ਦੇਣੇ, ਪੰਜਾਹ ਪਰਸੈਂਟ ਲਾ ਦੇਣੇ ਆ, ਮੈਂ ਇਹਨੂੰ ਇਕਵੰਜਵੀਂ ਸਟੇਟ ਬਣਾ ਲੈਣੀ ਹੈ, ਜਦੋਂ ਇਕਵੰਜਵੀਂ ਸਟੇਟ ਬਣ ਗਈ ਟੈਰਿਫ ਦੀ ਲੋੜ ਨਹੀਂ ਹੈ, ਠੀਕ ਹੈ ਜੀ, ਫਿਰ ਫੈਂਟਨਲ ਮੈਂ ਕੰਟਰੋਲ ਕਰ ਲੂੰਗਾ।
ਹੂੰ ਜੀ। ਜੀ।
ਸੋ ਇੱਕ ਬੜਾ ਡਬਲ ਔਨਸਲੌਟ ਹੈ by tariff on Canada, about tariff and annexation, ਜਿਹਦੇ ਕਰਕੇ ਲਿਬਰਲ ਪਾਰਟੀ ਨੂੰ ਬੜਾ ਵੱਡਾ ਮੁੱਦਾ ਮਿਲ ਗਿਆ, ਜਿਹੜਾ ਕਿ ਪੀਰੇ ਪੀਅਰ ਪੋਲੀਵਰ ਨੂੰ, ਜਿਹੜੇ ਕੰਜ਼ਰਵੇਟਿਵ ਲੀਡਰ ਹੈ, ਉਹਨਾਂ ਨੂੰ ਜਵਾਬਦੇਹੀ ਥੋੜੀ ਜੀ ਮੁਸ਼ਕਲ ਹੋਊਗੀ।
ਹੂੰ ਸੋ thank you ਸਾਰਿਆਂ ਦਾ, ਦੇਖਣ ਵਾਲੇ ਸਰੋਤਿਆਂ ਦਾ। ਇਹ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੂਗਾ ਕਿ ਕੌਣ ਪ੍ਰਾਈਮ ਮਿਨਿਸਟਰ ਬਣਦਾ ਤੇ ਉਹਦੀਆਂ ਪਾਲਿਸੀਜ਼ ਜਾਂ ਉਹਦਾ ਏਜੰਡਾ ਕੀ ਹੋਊਗਾ। Thank you.